ਹੋ ਵਿਚਾਰ। ਹਉਮੈ ਫਿੱਕਾ ਬੋਲਣਾ ਬੋਝ ਨ ਸਕਾਂ ਕਾਰ। ਵਾਹਿਗੁਰੂ। ਪਵਨ ਤੁਝੇ ਧਿਆਇਂਦਾ ਅਨਦਿਨ ਸਦਾ ਵਿਹਾਨ। ਬਿਨ ਸਤਿਗੁਰ ਕਨੈ ਨ ਪਾਇਆ, ਕਰ ਕਰ ਥਕੇ ਵਿਚਾਰ। ਨਦਰ ਕਰੇ ਜੇ ਆਪਣੀ ਤਾਂ ਆਪੇ ਲੈ।
ਪ੍ਰਾਨੀ ਹਰ ਜਸ ਕਹਿਓ। ਏ ਪਦ ਸਿਮਰਨ ਰਾਮ ਕੋ। ਏ ਮਾਇਆ ਮਮਤਾ ਤਜੀ। ਕਉ ਨਾਨਕ ਸੁਨ ਰੇ ਮਨਾ। ਏ ਪ੍ਰਾਨੀ ਹਉਮੈ ਤਜੀ। ਕਉ ਨਾਨਕ ਮੋਹ ਮੁਕਤ ਨਰ। ਬਿਨ ਕਦਾ। ਕਉ ਨਾਨਕ ਸੁਨ ਰੇ ਮਨਾ। ਜੋ ਪ੍ਰਾਨੀ ਮਮਤਾ ਤਜੈ। ਕਉ ਨਾਨਕ ਇਨ ਮੈਂ ਪਦ ਸਾਚੋ ਨਹੀਂ। ਇਕ ਦਿਨ ਮਾਇਆ ਕਾਰਨੇ।
ਪ੍ਰਾਣੀ ਡੋਲਤ ਨੀਤ। ਓਟਨ ਮੇ ਨਾਨਕ ਕੋ ਨਾਰਾਇਣ ਦੇ ਨੀਤ। ਜੈਸੇ ਜਲ ਤੇ ਬੁਦਬੁਦਾ, ਤੁਝੇ ਬਿਨਸੈ ਨੀਤ। ਸਭ ਰਚਨਾ ਤੈਸੇ ਰਚੀ।
ਵੱਡੇ ਪੱਧਰ ਤੇ ਖੇਡ ਕਬੱਡੀ ਦਾ ਕੱਪ ਕਰਵਾਇਆ ਜਾ ਰਿਹਾ ਹੈ। ਅੱਜ ਸ਼ੁਭ ਰਮਤਾ ਹੋਵੇਗੀ। ਦਾਇਰਾ ਥੋੜਾ ਖੁੱਲਾ ਕਰਾਂਗੇ, ਦਾਇਰਾ ਥੋੜਾ ਥੋੜਾ ਖੁੱਲਾ ਕਰ ਲਈਏ। ਯਾਦਗਾਰੀ ਤਸਵੀਰਾਂ ਆਉਣਗੀਆਂ। ਉਹ ਕਾਲਾ ਸੰਘਿਆ ਲਾਈਵ ਡਾਟ ਕਾਮ ਦੇ ਜਰੀਏ ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾਵੇਗਾ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰਾਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦਾ ਪਾਵਨ ਸਰੂਪ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹ ਬੋਲਣਾ ਜੀ ਸ੍ਰੀ ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹੁਣ ਰੀਬਨ ਕੱਟ ਕੇ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਜਾਵੇਗੀ।
ਪੂਰੇ ਨਗਰ ਦੇ ਨਾਲ ਵੀਰ ਹੋਣਗੇ, ਪੂਰੀ ਗ੍ਰਾਮ ਪੰਚਾਇਤ, ਐਨ ਆਰ I ਵੀਰ, ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਬਾਬਾ ਜੀ ਨੇ ਰੀਬਨ ਕਰਕੇ ਇਸ ਟੂਰਨਾਮੈਂਟ ਦੀ ਸ਼ੁਰੂਆਤ ਕਰਵਾ ਦਿੱਤੀ ਹੈ। ਬਾਈ ਜੀ, ਟੀਮਾਂ ਨੂੰ ਬੇਨਤੀ ਹੈ, ਤੇਤੀ ਕਿਲੋ ਦੀਆਂ ਭੇਟਾਂ ਤੇ ਮਾਧੋਪੁਰ, ਇਹ ਟੀਮਾਂ ਜਲਦ ਗਰਾਊਂਡ ਵਿੱਚ ਆ ਰਹੀਆਂ। ਵੇਟ ਤੇਤੀ ਕਿਲੋ। ਇਹ ਟੀਮਾਂ ਨੂੰ ਬੇਨਤੀ ਹੈ, ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣਾ। ਉਧਰ ਸਾਡਾ ਵੀਰ ਮੀਕਾ ਬਲੇਰ ਇੰਗਲੈਂਡ ਤੋਂ ਉਚੇਚੇ ਤੌਰ ਤੇ ਪੁੱਜਿਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਪੂਰੀ ਗ੍ਰਾਮ ਪੰਚਾਇਤ ਦਾ, ਐਨਆਰਆਈ ਵੀਰਾਂ ਦਾ ਵੱਡਾ ਯੋਗਦਾਨ ਹੈ ਮੇਰੇ ਵੀਰੋ। ਵੱਧ ਚੜ੍ਹ ਕੇ ਯੋਗਦਾਨ ਦਿੰਦੇ ਆ ਐਨਆਰਆਈ ਵੀਰ। ਪੂਰੀ ਗ੍ਰਾਮ ਪੰਚਾਇਤ, ਪੂਰੇ ਪਿੰਡ ਦਾ ਵੱਧ ਚੜ੍ਹ ਕੇ ਯੋਗਦਾਨ ਹੁੰਦਾ ਹਰ ਸਾਲ ਦੀ ਤਰ੍ਹਾਂ। ਇਹ ਸਾਰੇ ਵੀਰਾਂ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਕਿਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵੱਡੇ ਪੱਧਰ ਤੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸੋਲ੍ਹਵਾਂ ਕਬੱਡੀ ਕੱਪ ਹੈ ਮੇਰੇ ਵੀਰੋ। ਆਓ ਕਹਿੰਦੇ ਬੱਲੇ ਬੱਲੇ ਹੋ ਰਹੀ ਹੈ ਮੇਰੇ ਵੀਰੋ, ਕਿ ਮੁੰਡੇ ਕਬੱਡੀ ਖੇਡਣ ਵੀ ਖੇਡਣ ਵਿੱਚ ਖਾਣ ਵਾਲੇ ਵੀਰਾਂ ਦਾ ਵੱਡਾ ਉਪਰਾਲਾ ਮੇਰੇ ਵੀਰੋ। ਇਹ ਕਹਿੰਦੇ ਇੱਕ ਮਹੀਨੇ ਤੋਂ ਗੱਲ ਵੱਧ ਚੜ੍ਹ ਕੇ ਯੋਗਦਾਨ ਦਿੱਤਾ ਹੈ।